ਰੂਪਨਗਰ ਤੋਂ ਲੁਧਿਆਣਾ ਤੱਕ ਬਣਾਏ ਜਾ ਰਹੇ ਗ੍ਰੀਨਫੀਲਡ ਹਾਈਵੇ ਪ੍ਰੋਜੈਕਟ ਤਹਿਤ ਜ਼ਮੀਨ ਐਕਵਾਇਰ ਕਰਨ ਪਹੁੰਚੇ ਪ੍ਰਸ਼ਾਸਨ ਦਾ ਕਿਸਾਨਾਂ ਦੇ ਵੱਲੋਂ ਸਖਤੀ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸਹਿਜੋ ਮਾਜਰਾ ਵਿਖੇ ਜਦੋਂ ਜ਼ਮੀਨ ਖਾਲੀ ਕਰਵਾਉਣ ਦੇ ਲਈ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਅਤੇ ਜੇਸੀਬੀ ਮਸ਼ੀਨਾਂ ਨਾਲ ਪ੍ਰਸ਼ਾਸਨ ਦੀ ਟੀਮ ਪਹੁੰਚੀ ਤਾਂ ਕਿਸਾਨਾਂ ਨੇ ਇਸ ਦਾ ਜ਼ੋਰਦਾਰ ਵਿਰੋਧ ਕੀਤਾ। ਪਿੰਡ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਜ਼ਮੀਨ ਦਾ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ। ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਜ਼ਮੀਨ ਪੰਜਾਬ ਦੀ ਸਭ ਤੋਂ ਉਪਜਾਊ ਜ਼ਮੀਨ ਹੈ ਅਤੇ ਉਹ ਇਸ ਨੂੰ ਕਿਸੇ ਵੀ ਕੀਮਤ ਉੱਤੇ ਨਹੀਂ ਦੇਣਾ ਚਾਹੁੰਦੇ। ਦੂਜੇ ਪਾਸੇ ਡੀਐਸਪੀ ਤਰਲੋਚਨ ਸਿੰਘ ਸਮਰਾ ਨੇ ਦੱਸਿਆ ਕਿ ਪਿੰਡ ਦੇ ਵਿੱਚ ਮਾਹੌਲ ਸ਼ਾਂਤਮਈ ਹੈ ਤੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਕਿਹਾ ਕਿ ਜੇਕਰ ਕਿਸੇ ਕਿਸਾਨ ਨੂੰ ਮੁਆਵਜ਼ੇ ਬਾਰੇ ਕੋਈ ਇਤਰਾਜ਼ ਹੈ ਤਾਂ ਉਹ ਐਸਡੀਐਮ ਨਾਲ ਗੱਲਬਾਤ ਕਰ ਸਕਦਾ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕੰਮ ਸ਼ਾਂਤਮਈ ਢੰਗ ਦੇ ਨਾਲ ਚੱਲ ਰਿਹਾ ਹੈ।
ਮੈਂ ਜਾਂ ਸਾਡੀਆਂ ਜ਼ਮੀਨਾਂ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ। ਪੁਲਿਸ ਪ੍ਰਸ਼ਾਸਨ ਲੈ ਕੇ ਆ ਗਏ, ਕਮਾਂਡੋ ਵਾਲੇ, ਲੇਡੀ ਪੁਲਿਸ, ਦਸ ਬਾਰਾਂ ਐਸਐਚਓ, ਡੀਐਸਪੀ ਵਗੈਰਾ ਸਭ ਆ ਗਏ। ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਨੇ ਮੋਰੀ ਡਾਂਗਾ ਲੈ ਕੇ ਆਏ।
ਅਹ ਤੁਹਾਡੇ ਵੱਲੋਂ ਰੋਕਿਆ ਨਹੀਂ ਗਿਆ ਉਹਨਾਂ ਨੂੰ?
ਹਾਂ।
ਰੋਕਿਆ ਨਹੀਂ ਗਿਆ ਜੀ ਤੁਹਾਡੇ ਵੱਲੋਂ?
ਇਹਨੇ ਰੋਕਿਆ ਅਸੀਂ ਅਸੀਂ ਇਹ ਸਾਡੀ ਫਸਲਾਂ ਖੜੀਆਂ, ਸਾਨੂੰ ਪੈ- ਸਾਨੂੰ ਪੈਸਾ ਨਹੀਂ ਮਿਲਿਆ ਹੈਗਾ, ਨਾ ਅਸੀਂ ਪੈਸੇ ਚੱਕੇ।
ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਹੀਆਂ ਗਈਆਂ ਕਿ?
ਬਾਤ ਹੈ ਜੀ।
ਇਹ ਕੀ ਰੇਟ ਕਿੱਲੇ ਹਿਸਾਬ ਨਾਲ ਤੁਹਾਨੂੰ ਮਿਲਿਆ ਜੀ?
ਇਹ ਕਿੱਲੇ ਅਠਾਈ ਲੱਖ ਦੇ ਹਿਸਾਬ ਨੂੰ ਦਿੱਤਾ, ਜਦ ਕਿ ਰੇਟ ਸਾ- ਸਾਡਾ ਇਹ ਮੇਰੇ ਖਿਆਲ ਹੈ ਇਸ ਟਾਈਮ ਹੁਣ ਸੱਤਰ ਅੱਸੀ ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣ ਲਈ ਤਿਆਰ ਹਾਂ ਸੱਤਰ ਅੱਸੀ ਨੂੰ।
ਕੀ ਮੰਗ ਕੀ ਹੈ ਜੀ ਹੁਣ ਤੁਹਾਡੀ ਪਿੱਛੇ?
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਹੈ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ। ਇਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਇਹ ਆਜ਼ਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਿਆਂ ਨਾਲੋਂ ਜ਼ਿਆਦਾ ਉਪਜਾਊ ਸੀ ਪੂਰੇ ਆਪਣੇ ਪੰਜਾਬ 'ਚ। ਇਹ ਜ਼ਮੀਨ ਜਿੱਥੇ ਸ- ਜਿੱਥੇ ਅਸੀਂ ਖੜੇ ਹਾਂ, ਨਹੀਂ ਕਿਤੇ ਦਲਦਲ ਤੇ, ਕਿਤੇ ਪੱਥਰ ਤੇ, ਕਿਤੇ ਕੁਛ ਤੇ। ਉਹਨਾਂ ਨੂੰ ਕਰੋੜ ਕਰੋੜ ਰੁਪਈਆ। ਸਾਡੀ ਜਿਹੜੀ ਇੱਕ ਇੱਕ ਰੁਪਈਏ ਵਾਲੀ ਜ਼ਮੀਨ ਦੀ ਕੀਮਤ ਸੀ ਉਸ ਟਾਈਮ, ਇੱਕ ਰੁਪਈਏ ਵਾਲੀ ਜ਼ਮੀਨ ਅਸੀਂ ਵੇਚ ਕੇ ਬਾਰਾਂ ਕਿੱਲੇ ਹੋਰ ਖਰੀਦ ਲੈਂਦੇ ਉਸ ਟਾਈਮ। ਉਹ ਕਿੱਲੇ ਦੀ ਕੀਮਤ ਕੀਮਤ ਇਹਨਾਂ ਨੇ ਅੱਠ ਅਠਾਈ ਲੱਖ ਨੂੰ ਦੇ।
ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੋਜੈਸ਼ਨ ਹੈ ਨੈਸ਼ਨਲ ਹਾਈਵੇ ਦਾ ਚੱਲ ਰਿਹਾ। ਸਾਡੇ ਜਿਹੜੇ ਦੋ ਅਫਸਰ ਨੇ, ਡੀਐਸਪੀ ਸਰ ਕਰਮਜੀਤ ਸਿੰਘ ਗਰੇਵਾਲ ਤੇ ਡੀਐਸਪੀ ਸਰ ਕੁਲਵਿੰਦਰ ਸਿੰਘ ਹੋਰੀ, ਸੌ ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ। ਨੈਸ਼ਨਲ ਹਾਈਵੇ ਦਾ ਪੋਜੈਸ਼ਨ ਹੈ, ਉਹ ਉਹ ਆਪਣਾ ਪੋਜੈਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਅਹ ਜਿਹੜੇ ਲੋਕ ਸਰ, ਇੱਕ ਦੋ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਾਏ ਜਾ ਰਹੇ ਨੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ।
ਇਹ ਐਸਡੀਐਮ ਸਾਹਿਬ ਦਾ ਕੰਮ ਹੈ ਜੀ, ਜਿਨ੍ਹਾਂ ਦੀ ਡਿਊਟੀ ਆ, ਉਹ ਦੇਖਣਗੇ ਵੀ ਪੈਸੇ ਘੱਟ ਵੱਧ ਆ, ਜਿੰਨੇ ਵੀ ਜੋ ਜਾਇਜ਼ ਆ ਉਹ ਇਹਨਾਂ ਨੂੰ ਮਿਲੂਗਾ, ਜੋ ਜੋ ਮਾਰਕੀਟ ਪ੍ਰਾਈਸ ਰੇਟ ਆਫ।
ਹਮ। ਤਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਕਿ ਕਈ ਵੀ ਅਸੀਂ ਨਹੀਂ ਹੋਣ ਦੇਣੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਆਪਣਾ ਵ- ਵਧੀਆ ਕੋਆਪਰੇਟ ਕਰ ਰਹੇ।